आ ਗन्ने ਦੀ 120 ਕਰੋੜ ਰੁਪਏ ਦੀ ਬਕਾਇਆ ਰਾਸ਼ੀ ਲਈ ਡਿਪਟੀ ਕਮਿਸ਼ਨਰ ਗਰਤਾਸਪੁਰ ਨੂੰ ਕਿਸਾਨਾਂ ਦਾ ਤਮਕ ਪੱਤਰ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ 120 ਕਰੋੜ ਰੁਪਏ ਗन्ने ਦੀ ਬਕਾਇਆ ਰਾਸ਼ੀ ਨਾ ਦੇਣ ਤੇ ਰੋਸ ਵਜੋਂ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਡੀਸੀ ਗਰਤਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਉਹਨਾਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਕਿਸਾਨਾਂ ਦੀ ਗन्ने ਦੀ ਬਕਾਇਆ ਰਾਸ਼ੀ ਕਿਸਾਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ ਨਹੀਂ ਤਾਂ ਕਿਸਾਨ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਵਿੜਨ ਲਈ ਮਜਬੂਰ ਹੋਣਗੇ ਵੇਖੋ ਜਿਹੜੀ ਗन्ने ਦੇ ਸਬਸਿਡੀ ਮਿਲਦੀ ਕਿਸਾਨਾਂ ਨੂੰ 68 ਰੁਪਏ 50 ਪੈਸੇ ਉਹਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮੇਲਾ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ 15 20 ਦਿਨ ਹੋ ਗਿਆ ਅਸੀਂ ਸ਼ੈਰੀ ਕਲਸੀ ਜੀ ਨੂੰ ਜਿਹੜੇ ਸਾਡੇ ਇਲਾਕੇ ਦੇ ਐਮ ਐਲ ਏ ਵੀ ਆ ਤੇ ਵਾਈਸ ਪ੍ਰਧਾਨਵੀ ਆ ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ ਉੱਥੇ ਵੀ ਸਾਰਿਆਂ ਮਿੱਡੀਆਂ ਦੀ ਗੱਲ ਕਰ ਲੈ ਵੀ ਜਿਹੜੀ ਸਾਡੀ ਕੰਨੇ ਦੀ ਸਬਸਿਡੀ ਆ ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ ਕਿਉਂਕਿ ਮਗਰੋਂ ਜ਼ਮੀਨਾਂ ਠੇਕੇ ਤੇ ਲੈ ਕੇ ਵਾਈਆਂ ਸਾਨੂੰ ਇਹੋ ਹੀ 50-60 ਰੁਪਏ ਕੁਆਂਟਲ ਦੇ ਜਿਹੜੇ ਬਚਦੇ ਆ ਜਿਹੜੇ 50-60 ਕੁਆਂਟਲ ਦੇ ਜਿਹੜੇ ਆ ਉਹ ਸਾਡੇ ਸਰਕਾਰ ਵਾਲ ਫਸੇ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਈ ਜਾਵੇ ਨਹੀਂ ਤੇ ਸਾਡੀ ਅਖੀਰਲੀ ਬਾਜੀ ਆ ਵੀ ਜੇ ਹਾਰ ਕੇ ਅਸੀਂ ਬਹਿ ਕੇ ਰੋੜ ਤੇ ਬਵਾਂਗੇ ਜੇ ਸਾਡੀ ਸੁਣਵਾਈ ਰੋੜ ਤੇ ਬਹਿ ਕੇ ਹੋਣੀ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਨ अरोड़ा ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਆ ਕੋਈ ਪੈਸਾ ਨਹੀਂ ਪਾਇਆ ਹੁਣ ਅਸੀਂ ਸਾਡਾ ਆਖਰੀ ਧਿਆਰੇ ਹੋਈ ਆ ਵੀ ਅਸੀਂ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬੱਬਰੀ ਵਾਲਾ ਚੌਕ ਆ ਇੱਥੇ ਫੇਰ ਧਰਨਾ ਲਾ ਕੇ ਬੈਠਾਂਗੇ ਅਣ ਮਿੱਥੇ ਸਮੇਂ ਤੱਕ ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ ਟੋਟਲ ਕਿੰਨੀ ਮਾੜੀ ਹੋ ਸਕਦੀ ਟੋਟਲ 120 ਕਰੋੜ ਰੁਪਇਆ ਜਿਹੜਾ ਮਿਲਾਂ ਦਾ ਬਕਾਇਆ ਪ੍ਰਾਈਵੇਟ ਸਿਕਾਜੀ ਪ੍ਰਾਈਵੇਟ ਤੇ ਸਰਕਾਰੀ ਲਗਭਗ 120 ਕਰੋੜ ਰੁਪਇਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ